ਕਰੇ ਰਜਾਈ। ਜਿਨ ਗੁਰਮੁਖ ਨਾਮ ਧਿਆਇਆ, ਵਿੱਚੋਂ ਆਪ ਗਵਾਏ। ਓਏ ਅੰਦਰੋਂ ਬਾਹਰੋਂ ਨਿਰਮਲੇ, ਸਚੇ ਸਚ ਸਮਾਈ। ਜਿਨ ਗੁਰਮੁਖ ਨਾਮ ਧਿਆਇਆ, ਵਿੱਚੋਂ ਆਪ ਗਵਾਏ। ਓਏ ਅੰਦਰੋਂ ਬਾਹਰੋਂ ਨਿਰਮਲੇ, ਸਚੇ ਸੱਚ ਸਮਾਏ। ਨਾਨਕ ਆਏ ਸੇ ਪਰਵਾਣ ਹੈ, ਜਿਨ ਗੁਰਮਤਿ ਹਰ ਧਿਆਈ। ਸਜਾਗ ਮਹੱਲਾ ਤੀਜਾ। ਹਰ ਭਗਤਾਂ ਹਰ ਤਨ ਰਾਸ ਹੈ, ਗੁਰ ਪੂਛ ਕਰੈ ਵਾਪਾਰ। ਹਰ ਨਾਮ ਸਲਾਹਣ ਸਦਾ ਸਦਾ, ਵਖਰ ਹਰ ਨਾਮ ਆਧਾਰ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਹਰ ਭਗਤਾ ਟੁੱਟ ਭੰਡਾਰ। ਪਾਈ ਰੇ ਇਸ ਮਨ ਕੋ ਸਮਝਾਏ, ਏ ਮਨ ਆਲਸ ਕਿਆ ਕਰੈ, ਗੁਰਮੁਖ ਨਾਮ ਧਿਆਈ। ਆਉ ਹਰ ਭਗਤ ਹਰ ਕਾ ਪਿਆਰ ਹੈ, ਜੇ ਗੁਰਮੁਖ ਕਰੇ ਵਿਚਾਰ। ਪਾਖੰਡ ਭਗਤ ਨਾ ਹੋਵਈ, ਦੁਬਿਧਾ ਖੋ ਬੋਲ ਖੁਆਰ। ਸੋ ਜਨ ਰਲਾਇਆ ਨਾ ਰਲੈ, ਜਿਸ ਅੰਤਰ ਵਿਵੇਕ ਵਿਚਾਰ। ਸੋ ਸੇਵਕ ਹਰ ਆਖੀਐ, ਜੋ ਹਰ ਰਾਖੇ ਉਰ ਧਾਰ। ਮਨ ਤਨ ਸੌਂਪੇ ਆਗੇ ਤਰ, ਹਉ ਮੈਂ ਵਿੱਚੋਂ ਮਾਰ। ਸੋ ਸੇਵਕ ਹਰ ਆਖੀਐ, ਜੋ ਹਰਿ ਰਾਖੈ ਉਰ ਧਾਰ। ਮਨ ਤਨ ਸੰਪਿਆ ਕੀ ਤਰੈ, ਹਉਮੈ ਵਿੱਚੋਂ ਮਾਰ। ਤਨ ਗੁਰਮੁਖ ਸੋ ਪਰਵਾਣ ਹੈ, ਤਨ ਗੁਰਮੁਖ ਸੋ ਪਰਵਾਣ ਹੈ, ਜੇ ਕਦੇ ਨ ਆਵੇ ਹਾਰ। ਕਰਮ ਮਿਲੈ ਤਾਂ ਪਾਈਐ, ਵਿਣ ਕਰਮੈ ਪਾਇਆ ਨ ਜਾਏ। ਲੱਖ ਚੁਰਾਸੀ ਤਰਸਦੇ, ਜਿਸ ਮਿਲ ਸੋ ਮਿਲੈ ਹਰਿ ਆਏ। ਨਾਨਕ ਗੁਰਮੁਖ ਹਰਿ ਪਾਇਆ, ਸਦਾ ਹਰਿ ਨਾਮ ਸਮਾਏ। ਸ੍ਰੀ ਰਾਗ ਮਹੱਲਾ ਤੀਜਾ। ਸੁਖ ਸਾਗਰ ਹਰਿ ਨਾਮ ਹੈ, ਗੁਰਮੁਖ ਪਾਇਆ ਜਾਏ। ਅਨਦਿਨ ਨਾਮ ਧਿਆਈਐ, ਸਹਿਜ।